ਬੜੀ ਧੰਤਨ ਗੁਰਰਾਮਦਾਸ ਨੇ ਧੰਤਨ ਬਾਬਾ ਗੁਰਦਿੱਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ ਜਦੋਂ 42 42 ਮੇਰੇ ਖਿਆਲ ਸਟੈਂਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੀ ਜਿਹੜੇ ਮਗਰਲੇ 5-10 ਮਿੰਟ ਨਿਕਲੇ ਆ ਉਹ ਤੇ ਮਾਲਕ ਹੀ ਕੱਢਿਆ ਜਦਾਂ ਕੱਢਿਆ ਕਿਉਂ ਮਾਂਪੇ ਉਹਨੂੰ ਫਿਕਰ ਬੜਾ ਹੁੰਦਾ ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ ਰਾਤ ਨੀਂਦ ਸੁਖੀ ਆਉ ਉਹਦੋਂ ਇੰਗਲੈਂਡ ਤੋਂ ਜੋ ਸੈਮੀ ਫਿਨਲ ਨੂੰ ਝੋਲਤੀ ਹੋਈ ਚਲੋ ਬੱਚਾ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ ਲੱਗਦਾ ਕਿ ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜ੍ਹਦੀ ਕਲਾ ਤੇ ਪਿਆਜੇ ਸ਼ੁਭ ਘੜੀ ਬੜੀ ਖੁਸ਼ੀ ਦਾ ਮਾਹੌਲ ਬਣਿਆ ਘਰ ਵਿੱਚ ਰੌਣਕਾਂ ਲੱਗੀਆਂ ਬੜੇ ਮਾਣ ਵਾਲੀ ਗੱਲ ਆ ਜੀ ਤੇ ਮੋਬਾਈਲ ਵਿੱਚ ਮਾਝੇ ਦੀ ਧਰਤੀ ਤੇ ਪੂਰੇ ਵਰਲਡ 'ਚ ਛਾ ਗਿਆ ਸਾਰੀ ਟੀਮ ਛਾ ਗਈ ਆ ਤੇ ਬੜੀ ਖੁਸ਼ੀ ਵਾਲੀ ਗੱਲ ਆ ਸਮਝ ਨਹੀਂ ਆ ਰਹੀ ਇਹ ਵੀ ਪੁੱਤਰੀ 2 ਗੋਲ ਕੀਤੇ ਪੂਰੇ ਜਿਹੜੇ ਬਹੁਤ ਉਹਨਾਂ ਦੇ ਕੱਲ੍ਹ ਤੋਂ ਸਾਹਮਣੇ ਹੁਣ ਆਣੀਆਂ ਸ਼ੁਰੂ ਹੋ ਜਾਣੀਆਂ ਸਾਨੂੰ ਅਜੇ ਪੁਰਸਕਾਰ ਨਹੀਂ ਮਿਲਦੀ ਪਈ ਅਟੈਂਡ ਕਰਾਉਣਾ ਉਹ ਜਿਹੜੇ ਸਾਡੇ ਕਾਲਜ ਰਿਸ਼ਤੇਦਾਰ ਸਭ ਦੇੰਡੇ ਉਹਨਾਂ ਨੂੰ ਬਹੁਤ ਬਹੁਤ ਵਧਾਈ